ਪਿੰਡ ਡੱਲਾ, ਉੱਥੋਂ ਦੇ ਰਹਿਣ ਵਾਲੇ, ਕੱਪੜੇ ਦਾ ਕੰਮ ਕਰਦੇ ਨੇ, ਕੱਪੜੇ ਸੀਂਦੇ ਵੀ ਨੇ, ਫਟੇ ਪੁਰਾਣੇ ਕੱਪੜਿਆਂ ਨੂੰ ਤੋਪਾ ਵੀ ਲਗਾਉਂਦੇ ਨੇ ਤੇ ਮੈਲੇ ਕੱਪੜੇ ਧੋਂਦੇ ਵੀ ਨੇ ਲੋਕਾਂ ਦੇ। ਨਾਮ ਆਇਆ ਜੀ ਭਾਈ ਮਲੀਆ ਜੀ ਤੇ ਭਾਈ ਸਾਹਾਰੂ ਜੀ। ਇਹ ਦੋ ਸਿੱਖ ਹੋਏ ਨੇ ਜੀ। ਆਪਣੀ ਕਿਰਤ ਕਰਨੀ ਇਹਨਾਂ ਨੇ। ਘਰ ਦੇ ਵਿੱਚ ਬਹੁਤ ਗਰੀਬੀ ਹੈ। ਹੁਣ ਧਿਆਨ ਦਿਓ ਸਤਸੰਗੀਓ। ਇੱਕ ਦਿਨ ਗੁਰਮੁਖਾਂ ਦੀ ਸੰਗਤ ਹੋਈ, ਨਾਮ ਜਪਣ ਵਾਲਿਆਂ ਦੀ ਸੰਗਤ ਹੋਈ। ਤੁਹਾਨੂੰ ਪਤਾ ਹੋਵੇਗਾ, ਡੱਲੇ ਵਿਖੇ ਗੁਰੂ ਅੰਗਦ ਦੇਵ ਮਹਾਰਾਜ ਨੇ ਬਹੁਤ ਸਿੱਖੀ ਬਖਸ਼ੀ, ਬਹੁਤ ਸ਼ਰਧਾਲੂ ਸਨ। ਡੱਲੇ ਦੇ ਜੋ ਗੁਰਮੁਖੋ ਸਿੱਖ ਸਨ, ਸਤਿਗੁਰੂ ਦੇ ਸ਼ਰਧਾਲੂ ਸਨ। ਇਹਨਾਂ ਨੂੰ ਵੀ ਜਦੋਂ ਗੁਰਸਿੱਖਾਂ ਦੀ ਸੰਗਤ ਹੋਈ, ਅੰਦਰ ਪ੍ਰੇਮ ਜਾਗਿਆ ਜੀ। ਹੁਣ ਸਮਾਂ ਹੈ ਧੰਨ ਗੁਰੂ ਅਮਰਦਾਸ ਪਿਤਾ ਜੀ ਦਾ। ਦਿਲ ਕੀਤਾ ਅਸੀਂ ਵੀ ਜਾ ਕੇ ਗੁਰੂ ਜੀ ਦੇ ਦੀਦਾਰੇ ਕਰੀਏ, ਜਾ ਕੇ ਦਰਸ਼ਨ ਕਰੀਏ, ਆਪਣੇ ਭਾਗ ਬਣਾਈਏ। ਇਹ ਦੋਵੇਂ ਹੀ ਭਾਈ ਮਲੀਆ ਜੀ ਤੇ ਭਾਈ ਸਾਹਾਰੂ ਜੀ, ਇਹ ਗੋਇੰਦਵਾਲ ਸਾਹਿਬ ਪਹੁੰਚੇ ਜੀ। ਜਾ ਕੇ ਸਤਿਗੁਰ ਦੇ ਦਰਸ਼ਨ ਕੀਤੇ, ਸੰਗਤਾਂ ਦੇ ਦਰਸ਼ਨ ਕੀਤੇ, ਨਮਸਕਾਰ ਕਰਕੇ ਸੰਗਤ ਵਿੱਚ ਬੈਠ ਗਏ। ਕੀਰਤਨ ਸੁਣਿਆ, ਕਥਾ ਸੁਣੀ, ਸਮਾਪਤੀ ਹੋਈ। ਦੋਵੇਂ ਗੁਰਸਿੱਖ ਹੱਥ ਜੋੜ ਕੇ ਸਤਿਗੁਰ ਦੇ ਸਨਮੁਖ ਖਲੋ ਗਏ ਜੀ। ਸਤਿਗੁਰੂ, ਤੁਹਾਨੂੰ ਬੇਨਤੀ ਕਰਨੀ ਹੈ। ਤੇ ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ ਜੀ, ਅਸੀਂ ਕੀਰਤਨ ਵੀ ਸੁਣਿਆ ਹੈ ਤੁਹਾਡੀ ਕਿਰਪਾ ਦੇ ਨਾਲ, ਕਥਾ ਵੀ ਸੁਣੀ ਹੈ। ਇੱਥੋਂ ਇਹ ਸਿੱਖਿਆ ਮਿਲੀ ਕਿ ਦਾਨ ਪੁੰਨ ਵੀ ਕਰਨਾ ਚਾਹੀਦਾ ਹੈ, ਚੰਗੇ ਕਰਮ ਵੀ ਕਰਨੇ ਨੇ, ਦਾਨ ਪੁੰਨ ਵੀ ਕਰਨਾ ਹੈ। ਪਰ ਸਤਿਗੁਰੂ, ਅਸੀਂ ਗਰੀਬ ਹਾਂ, ਅਸੀਂ ਦਾਨ ਪੁੰਨ ਕਿਵੇਂ ਕਰਾਂਗੇ? ਇਹਦਾ ਮਤਲਬ ਸਾਡਾ ਫਿਰ ਉਧਾਰ ਨਹੀਂ ਹੋਵੇਗਾ, ਸਾਡੀ ਮੁਕਤੀ ਨਹੀਂ ਹੋਵੇਗੀ। ਤੇ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਭਲਿਓ ਵੀ ਕੰਮ ਕੀ ਕਰਦੇ ਹੋ? ਸਤਿਗੁਰੂ, ਅਸੀਂ ਲੋਕਾਂ ਦੇ ਕੱਪੜੇ ਸਿਉਂਦੇ ਆ ਤੇ ਲੋਕਾਂ ਦੇ ਕੱਪੜੇ ਧੋਂਦੇ ਵੀ ਆ, ਮੈਲੇ ਕੱਪੜੇ ਧੋਈਦੇ ਨੇ। ਤੇ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਬੇਸ਼ੱਕ ਤੁਸੀਂ ਕਿਸੇ ਵੇਲੇ ਅਚਾਰ ਦੇ ਨਾਲ ਵੀ ਪ੍ਰਸ਼ਾਦਾ ਖਾਂਦੇ ਹੋ, ਕਿਸੇ ਵੇਲੇ ਬਿਨਾਂ ਚੋਪੜੀ ਰੋਟੀ ਵੀ ਖਾਂਦੇ ਹੋ, ਕਿਸੇ ਵੇਲੇ ਲੂਣ ਦੇ ਨਾਲ ਵੀ ਪ੍ਰਸ਼ਾਦਾ ਤੁਸੀਂ ਖਾਂਦੇ ਹੋ, ਪਰ ਤੁਹਾਡੀ ਕਿਰਤ ਸੁੱਚੀ ਹੈ। ਜਿਹਦੀ ਕਿਰਤ ਸੁੱਚੀ ਹੋਵੇ ਨਾ, ਉਹਦਾ ਹਿਰਦਾ ਵੀ ਸੁੱਚਾ ਤੇ ਪਵਿੱਤਰ ਹੋ ਜਾਂਦਾ ਹੈ। ਤੁਹਾਡੀ ਕਿਰਤ ਸੁੱਚੀ ਹੈ, ਇਸ ਕਰਕੇ ਤੁਹਾਡਾ ਹਿਰਦਾ ਵੀ ਪਵਿੱਤਰ ਹੈ। ਕੋਈ ਕਿਰਤ ਨੀਵੀਂ ਨਹੀਂ ਹੁੰਦੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਤ ਨੂੰ ਹੀ ਪ੍ਰਧਾਨਤਾ ਦਿੱਤੀ ਹੈ। ਗੁਰੂ ਅਮਰਦਾਸ ਜੀ ਨੇ ਆਖਿਆ, ਤੇ ਸਤਿਗੁਰੂ ਫਿਰ ਸਾਡਾ ਉਧਾਰ ਕਿਵੇਂ? ਵੇਖੋ ਜੋ ਗੁਰੂ ਅਮਰਦਾਸ ਨੇ ਉਪਦੇਸ਼ ਦਿੱਤਾ ਇਹਨਾਂ ਨੂੰ। ਕਹਿੰਦੇ, ਭਾਗਾਂ ਵਾਲਿਓ, ਫਿਰ ਇੱਕ ਕੰਮ ਕਰਨਾ ਤੁਸੀਂ, ਯਤਨ ਕਰਨਾ, ਕੰਮ ਕਾਰ ਕਰਦਿਆਂ ਕਰਦਿਆਂ ਉਸ ਪਰਮੇਸ਼ਰ ਦੀ ਯਾਦ ਬਣੀ ਰਵੇ। ਜਦੋਂ ਕੱਪੜੇ ਸੀਨੇ ਨੇ, ਨਾਲ ਨਾਲ ਜਪੋ, ਵਾਹਿਗੁਰੂ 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 ਵਾਹਿਗੁਰੂ, ਸੰਗਤ ਵਾਹਿਗੁਰੂ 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 ਵਾਹਿਗੁਰੂ। ਪਰਮੇਸ਼ਰ ਦੀ ਯਾਦ ਬਣੀ ਰਵੇ। ਤੇ ਦੂਸਰਾ, ਗੁਰਸਿੱਖਾਂ ਦੇ ਫਟੇ ਹੋਏ ਕੱਪੜੇ ਸੀ ਦਿਆ ਕਰੋ। ਉਹ ਸਮਾਂ ਸੀ ਗੁਰਮੁਖ, ਹੁਣ ਤਾਂ ਅੱਜ ਕੱਲ੍ਹ ਤੋਂ ਨਵੇਂ ਨਵੇਂ ਕੱਪੜੇ ਲੋਕ ਬਣਾਉਂਦੇ ਨੇ। ਉਦੋਂ ਇੱਕ ਸੂਟ ਬਣਾਉਂਦੇ ਸਨ, ਸਾਲ ਸਾਲ ਦੋ ਦੋ ਸਾਲ ਉਹ ਚੱਲਦਾ ਸੀ। ਗੁਰਸਿੱਖਾਂ ਦੇ ਫਟੇ ਹੋਏ ਕੱਪੜੇ ਸੀ ਦਿਆ ਕਰੋ ਤੇ ਮੈਲੇ ਕੱਪੜੇ ਧੋ ਦਿਆ ਕਰੋ। ਜਿਉਂ-ਜਿਉਂ ਸਿੱਖਾਂ ਦੇ ਮੈਲੇ ਕੱਪੜੇ ਧੋਵੋਗੇ ਨਾ, ਤੁਹਾਡਾ ਹਿਰਦਾ ਪਵਿੱਤਰ ਹੁੰਦਾ ਜਾਵੇਗਾ, ਤੁਹਾਡਾ ਹਿਰਦਾ ਸਾਫ਼ ਹੁੰਦਾ ਜਾਵੇਗਾ। ਇਹ ਉਪਦੇਸ਼ ਲੈ ਕੇ ਘਰ ਗਏ ਜੀ ਦੋਵੇਂ ਗੁਰਸਿੱਖ, ਡੱਲੇ ਪਹੁੰਚੇ, ਭਾਈ ਮਲੀਆ ਜੀ ਤੇ ਭਾਈ ਸਹਾਰੂ ਜੀ। ਹੁਣ ਕਿਰਤ ਵੀ ਕਰਦੇ ਨੇ, ਨਾਮ ਵੀ ਜਪਦੇ ਨੇ। ਕੋਈ ਗੁਰਸਿੱਖ ਆਉਂਦਾ ਹੈ, ਉਹਦੇ ਕੱਪੜੇ ਸੀਂਦੇ ਨੇ, ਪੈਸੇ ਨਹੀਂ ਲੈਂਦੇ। ਗੁਰਸਿੱਖਾਂ ਦੇ ਮੈਲੇ ਕੱਪੜੇ ਧੋਂਦੇ ਵੀ ਨੇ, ਉਹਨਾਂ 'ਚ ਮੈਲ ਕੱਢ ਦਿੰਦੇ ਨੇ। ਸਮਾਂ ਬੀਤਦਾ ਗਿਆ, ਬੀਤਦਾ ਗਿਆ, ਇਹਨਾਂ ਨੂੰ ਬਰਕਤਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਤਾਂ ਅੰਦਰ ਖੇੜਾ ਆਉਣਾ ਸ਼ੁਰੂ ਹੋ ਗਿਆ। ਹੁਣ ਦੋਵੇਂ ਗੁਰਸਿੱਖ ਇੱਕ ਦਿਨ ਗੁਰੂ ਅਮਰਦਾਸ ਦੇ ਚਰਨਾਂ 'ਚ ਬੇਨਤੀ ਕਰਦੇ ਨੇ, ਸਤਿਗੁਰੂ ਕਿਰਪਾ ਕਰੋ, ਜਿੱਥੇ ਐਡੀ ਬਖਸ਼ਿਸ਼ ਕੀਤੀ ਮਹਾਰਾਜ ਜੀ, ਅੰਦਰ ਆਨੰਦ ਬਖਸ਼ਿਆ ਜੇ, ਹੁਣ ਕਿਰਪਾ ਕਰੋ ਸਾਡੀ ਕੁੱਲੀ ਨੂੰ ਵੀ ਭਾਗ ਲਗਾਓ ਮਹਾਰਾਜ ਜੀ। ਇਹ ਅਰਦਾਸਾਂ ਸ਼ੁਰੂ ਕੀਤੀਆਂ। ਇਧਰੋਂ ਗੁਰੂ ਅਮਰਦਾਸ ਪਿਤਾ ਜੀ ਜਦੋਂ ਡੱਲੇ ਗਏ ਨਾ, ਇਹ ਗੁਰਸਿੱਖਾਂ ਦੇ ਘਰ ਸਤਿਗੁਰੂ ਜੀ ਗਏ ਜੀ। ਇਹਨਾਂ ਨੇ ਬੜੀ ਆਓ ਭਗਤ ਕੀਤੀ, ਸੰਗਤ ਦੀ ਸੇਵਾ ਬਹੁਤ ਰੀਝ ਨਾਲ ਕੀਤੀ, ਪਿਆਰ ਦੇ ਨਾਲ ਸੇਵਾ ਕੀਤੀ। ਸਤਸੰਗ ਹੋਇਆ ਜੀ। ਸਤਿਗੁਰੂ ਜੀ ਨੇ ਇਹਨਾਂ ਦਾ ਪਿਆਰ ਵੇਖ ਕੇ ਵੇਖਿਆ, ਭੱਜ ਭੱਜ ਕੇ ਸੰਗਤ ਦੀ ਸੇਵਾ ਕਰਦੇ ਨੇ। ਇਹਨਾਂ ਦਾ ਪਿਆਰ ਵੇਖ ਕੇ ਸਤਿਗੁਰੂ ਨੇ ਦੋਵੇਂ ਗੁਰਸਿੱਖਾਂ ਨੂੰ, ਭਾਈ ਮਲੀਆ ਤੇ ਭਾਈ ਸਹਾਰੂ ਨੂੰ ਆਪਣੇ ਗਲ ਦੇ ਨਾਲ ਲਗਾ ਲਿਆ। ਆਖਿਆ, ਭਲੇ ਭਲੇ ਭਲੇ, ਭਾਵ ਤੁਸੀਂ ਚੰਗੇ ਜੇ, ਚੰਗੇ ਜੇ, ਚੰਗੇ ਜੇ, ਬਹੁਤ ਵਧੀਆ, ਬਹੁਤ ਵਧੀਆ, ਭਲੇ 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 ਆਖਿਆ। ਧੰਨ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਭਾਈ ਮਲੀਆ ਜੀ, ਭਾਈ ਸਹਾਰੂ ਜੀ, ਅੱਜ ਤੋਂ ਆਪਣੀ ਕਿਰਤ ਵੀ ਕਰਨੀ ਹੈ ਤੇ ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਦੇ ਨਾਲ ਜੋੜਨਾ ਵੀ ਹੈ।
ਪਰਮੇਸ਼ਰ ਦੇ ਨਾਲ ਜੋੜਨਾ ਵੀ ਹੈ। ਸਤਸੰਗੀਓ, ਫਿਰ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 16ਵੀਂ ਪੌੜੀ ਦੇ ਵਿੱਚ ਇਹ ਗੁਰਸਿੱਖਾਂ ਦਾ ਜ਼ਿਕਰ ਕਰਦੇ ਜੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ, ਮਲੀਆ ਸਹਾਰੂ ਭਲੇ ਛੀਂਬੇ ਗੁਰ ਦਰਗਹਿ ਦਰਬਾਰੀ। ਕਹਿੰਦੇ ਮਲੀਆ ਸਹਾਰੂ ਭਲੇ, ਭਾਵ ਚੰਗੇ, ਬਹੁਤ ਵਧੀਆ, ਕਿਰਤ ਵੀ ਕੀਤੀ ਤੇ ਨਾਮ ਵੀ ਜਪਿਆ। ਤੇ ਗੁਰੂ ਅਮਰਦਾਸ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਭਾਈ ਗੁਰਦਾਸ ਜੀ ਨੇ ਆਖਿਆ, ਮਲੀਆ ਸਹਾਰੂ ਭਲੇ ਛੀਂਬੇ ਗੁਰ ਦਰਗਹਿ ਦਰਬਾਰੀ।